ਬਈ ਆਹ ਵੀਡੀਓ ਦੇਖੋ, ਇਹ ਆ ਪਿੰਡ ਹੰਬੜਾ। ਹੈਗਾ ਭਾਵੇਂ punjab ਦਾ ਪਿੰਡ ਆ, ਪਰ ਦੇਖਣ 'ਚ ਇਦਾਂ ਲੱਗਦਾ ਜਿਵੇਂ ਬਿਹਾਰ ਜਾਂ ਯੂਪੀ ਦਾ ਕੋਈ ਪਿੰਡ ਹੋਵੇ। ਇਸ ਪੂਰੇ ਰੋਡ ਤੇ ਜਾਂਦੇ ਜਾਂਦੇ ਸਾਨੂੰ ਇੱਕ ਵੀ punjabi ਤੱਕ ਨਹੀਂ ਦਿਖਿਆ। ਜਿੰਨੇ ਵੀ ਆਹ ਰੋਡ ਤੇ ਲੋਕ ਤੁਰੇ ਆ ਰਹੇ ਨੇ, ਇਹ ਸਭ ਪ੍ਰਵਾਸੀ ਨੇ, ਕਿਉਂਕਿ ਇੱਥੇ ਫੈਕਟਰੀ ਖਾਨਾ ਹੀ ਬਹੁਤ ਆ ਅਤੇ ਵੱਡੇ ਵੱਡੇ ਅਹੁਦਿਆਂ ਤੇ ਇਹ ਪ੍ਰਵਾਸੀ ਹੀ ਮੱਲ ਮਾਰ ਕੇ ਬੈਠੇ ਹਨ। ਹੰਬੜਾਂ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਪੰਜਾਬੀਆਂ ਨਾਲੋਂ ਵੀ ਜ਼ਿਆਦਾ ਵੱਧ ਰਹੀ ਅਤੇ ਉਹ ਸਮਾਂ ਵੀ ਦੂਰ ਨਹੀਂ ਜਦੋਂ ਇੱਥੇ ਦਾ ਸਰਪੰਚ ਵੀ ਇੱਕ ਪ੍ਰਵਾਸੀ ਹੋ ਸਕਦਾ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਪ੍ਰਵਾਸੀਆਂ ਨੇ ਲੋਕਾਂ ਦੀ ਮਦਦ ਦੇ ਲਈ ਆਹਵਾਨ ਕੀਤਾ, ਜਿਸ ਤੋਂ ਬਾਅਦ punjab ਦੇ ਖੇਤਾਂ ਦੇ ਵਿੱਚ ਅਤੇ ਇੰਡਸਟਰੀ ਦੇ ਵਿੱਚ ਪ੍ਰਵਾਸੀਆਂ ਨੇ ਮਿਹਨਤ ਵੀ ਕੀਤੀ। ਪਰ ਜਿਵੇਂ ਹੀ punjab ਤੋਂ ਜੋ punjab ਦੇ ਮੂਲ ਨਿਵਾਸੀ ਹਨ ਬਾਹਰਲੇ ਦੇਸ਼ਾਂ ਨੂੰ ਰੁੱਖ ਕਰਦੇ ਹਨ, ਤਾਂ punjab ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਦਿਨ ਪਰ ਦਿਨ ਵੱਧਦੀ ਹੀ ਗਈ। ਪਰ ਉਸ ਤੋਂ ਵੀ ਵੱਡੀ ਚਿੰਤਾ ਉਸ ਸਮੇਂ ਖੜ੍ਹੀ ਹੋ ਗਈ ਜਦੋਂ punjab ਦੇ ਵਿੱਚ ਕਈ ਪ੍ਰਵਾਸੀ ਅਜਿਹੇ ਦਾਖਲ ਹੋ ਗਏ ਜੋ ਕਿ ਗੈਰ ਕਾਨੂੰਨੀ ਅਤੇ ਗਲਤ ਪ੍ਰਵਿਰਤੀ ਦੇ ਸਨ, ਕਿਉਂਕਿ ਲੋਕਾਂ ਦਾ ਮੰਨਣਾ ਹੈ ਕਿ punjab ਦੇ ਵਿੱਚ ਇਹਨਾਂ ਲੋਕਾਂ ਦੇ ਆਉਣ ਦਾ ਕਾਰਨ ਹੈ ਕਿ ਯੂਪੀ ਦੇ ਵਿੱਚ ਯੋਗੀ ਰਾਜ, ਜੋ ਯੋਗੀ ਦੀ ਸਰਕਾਰ ਆਈ ਹੈ, ਉਸ ਵੱਲੋਂ ਜੋ ਗੈਰ ਕਾਨੂੰਨੀ ਅਤੇ ਗੈਂਗਸਟਰ ਸਨ ਉਹਨਾਂ ਨੂੰ ਆਪਣੇ ਰਾਜ ਦੇ ਵਿੱਚੋਂ ਇੱਕ ਤਰੀਕੇ ਦੇ ਨਾਲ ਰਾਜ ਨਿਕਾਲਾ ਦੇ ਦਿੱਤਾ ਅਤੇ ਉਹਨਾਂ ਲੋਕਾਂ ਦੀ ਪਹਿਲੀ ਪਸੰਦ punjab ਹੀ ਬਣਿਆ। ਹਾਲਾਂਕਿ ਮਹਾਰਾਸ਼ਟਰ ਅਤੇ ਤਾਮਿਲਨਾਡੂ ਦੇ ਵਿੱਚ ਵੀ ਇਹ ਲੋਕ ਦਾਖਲ ਹੋਏ, ਪਰ ਤਾਮਿਲਨਾਡੂ ਅਤੇ ਮਹਾਰਾਸ਼ਟਰ ਦੇ ਲੋਕਾਂ ਨੇ ਡੰਡੇ ਦੇ ਜ਼ੋਰ 'ਤੇ ਇਹਨਾਂ ਨੂੰ ਬਾਹਰ ਕੱਢ ਦਿੱਤਾ। ਪਰ ਹੁਣ punjab ਦੇ ਵਿੱਚ ਇਹਨਾਂ ਲੋਕਾਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ punjab ਦੇ ਮੂਲ ਨਿਵਾਸੀ punjabi, ਫਿਰ ਚਾਹੇ ਉਹ ਹਿੰਦੂ, ਸਿੱਖ ਜਾਂ ਫਿਰ ਮੁਸਲਮਾਨ ਹੋਣ, ਜੋ punjab ਦੇ ਮੂਲ ਨਿਵਾਸੀ ਨੇ ਉਹ ਹੁਣ ਘੱਟ ਗਿਣਤੀ ਹੋ ਚੁੱਕੀ ਨੇ ਅਤੇ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਵੱਧ ਚੁੱਕੀ ਹੈ। ਅਤੇ ਹੁਣ ਤਾਂ ਇਹ ਹਾਲਾਤ ਹਨ ਕਿ ਕਈ ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪੰਜਾਬੀਆਂ ਦਾ ਮੂੰਹ ਤੱਕ ਵੀ ਦਿਖਾਈ ਨਹੀਂ ਦਿੰਦਾ। ਅਤੇ ਇਹੀ ਹਾਲ ਹੈ ਜੋ ਲੁਧਿਆਣਾ ਦੇ ਨਜ਼ਦੀਕੀ ਕਈ ਖੇਤਰਾਂ ਦਾ, ਅਤੇ ਕਿਉਂਕਿ ਲੁਧਿਆਣਾ ਇੱਕ ਉਦਯੋਗਿਕ ਸ਼ਹਿਰ ਹੈ ਅਤੇ ਇਸ ਦੇ ਨਾਲੇ ਦੁਆਲੇ ਜੇਕਰ ਤੁਸੀਂ ਸਵੇਰ ਵੇਲੇ ਬਾਹਰ ਨਿਕਲਦੇ ਹੋ ਤਾਂ ਆਲੇ ਦੁਆਲੇ ਦੇ ਪਿੰਡ, ਇੱਥੋਂ ਤੱਕ ਕਿ ਹੰਬੜਾ ਪਿੰਡ ਹੈ ਜੋ ਕਿ ਪੌਸ਼ ਏਰੀਆ ਵੀ ਮੰਨਿਆ ਜਾਂਦਾ ਹੈ, ਉੱਥੇ ਤੁਹਾਨੂੰ ਪੰਜਾਬੀਆਂ ਦੀ ਸ਼ਕਲ ਦੇਖਣੀ ਵੀ ਨਸੀਬ ਨਹੀਂ ਹੋਵੇਗੀ। ਹਰ ਪਾਸੇ ਤੁਹਾਨੂੰ ਸਿਰਫ ਪ੍ਰਵਾਸੀ ਬਿਹਾਰੀ, ਯੂਪੀ ਵਾਲੇ ਅਤੇ ਹੋਰ ਸਟੇਟਾਂ ਦੇ ਹੀ ਦਿਖਾਈ ਦੇਣਗੇ। ਆਲੇ ਦੁਆਲੇ ਪਾਨ ਥੁੱਕਦੇ, ਬੀੜੀਆਂ ਪੀਂਦੇ ਅਤੇ ਜਰਦਾ ਲਗਾਉਂਦੇ ਇਹ ਲੋਕ ਤੁਹਾਨੂੰ ਆਮ ਤੌਰ 'ਤੇ ਗਾਲੀ ਗਲੋਚ ਕਰਦੇ ਤੁਰੇ ਜਾਂਦੇ ਦਿਖਾਈ ਦੇਣਗੇ। ਉਹ punjab ਜਿੱਥੇ ਕਿ ਕਦੇ ਕੋਈ ਬੀੜੀ ਸਿਗਰਟ ਪੀਣ ਦੀ ਵੀ ਹਿੰਮਤ ਨਹੀਂ ਕਰਦਾ ਸੀ, ਜੇਕਰ ਕੋਈ punjabi ਦਿਖ ਜਾਂਦਾ ਸੀ ਕਿਸੇ ਪ੍ਰਵਾਸੀ ਨੂੰ ਤਾਂ ਉਹ ਬੀੜੀ ਸਿਗਰਟ ਬੁਝਾ ਕੇ ਉਸੇ ਸਮੇਂ ਹੱਥ ਜੋੜ ਲੈਂਦਾ ਸੀ। ਪਰ ਹੁਣ ਇਹ ਪ੍ਰਵਾਸੀ ਹਰ ਰੋਜ਼ ਆਪਣੇ ਜੋ ਸੱਭਿਆਚਾਰਕ ਤਿਉਹਾਰ ਹਨ ਪੂਰੇ ਡੰਕੇ ਦੀ ਚੋਟ 'ਤੇ ਅਤੇ ਡੀਜਿਆਂ ਦੀਆਂ ਧਮਕਾਂ 'ਤੇ ਮਨਾ ਰਹੇ ਹਨ। ਹਾਲਾਂਕਿ ਹਰ ਇੱਕ ਦਾ ਆਪਣਾ ਸੱਭਿਆਚਾਰ ਹੁੰਦਾ ਹੈ, ਪਰ punjab ਦੇ ਸੱਭਿਆਚਾਰ ਦੀ ਸਮਝ ਰੱਖਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹੀ ਹਾਲ ਰਿਹਾ ਤਾਂ punjab ਦੀ ਜੋ ਮੂਲ ਪਹਿਚਾਣ, ਉਸਦਾ ਸੱਭਿਆਚਾਰ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਹੀ ਖਤਮ ਅਤੇ ਅਲੋਪ ਹੋ ਜਾਵੇਗਾ। ਹੁਣ ਇੱਥੇ ਤੱਕ ਵੀ ਲੋਕਾਂ ਦਾ ਕਹਿਣਾ ਕਿ ਜਦੋਂ ਅਮਰੀਕਾ ਅਤੇ ਹੋਰ ਦੇਸ਼ਾਂ ਨੇ ਪੰਜਾਬੀਆਂ ਨੂੰ ਅਤੇ ਹੋਰ ਇਲੀਗਲ ਇਮੀਗ੍ਰੇਟਸ ਨੂੰ ਆਪਣੇ ਆਪਣੇ ਦੇਸ਼ਾਂ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ, ਤਾਂ punjab ਦੇ ਵਿੱਚੋਂ ਇਹਨਾਂ ਪ੍ਰਵਾਸੀਆਂ ਨੂੰ ਵੀ ਬਾਹਰ ਕੱਢਣਾ ਚਾਹੀਦਾ। ਪਰ ਕੀ ਇਹ ਸਮਾਜਿਕ ਅਤੇ ਕਾਨੂੰਨੀ ਤੌਰ 'ਤੇ ਇਸ ਤਰ੍ਹਾਂ ਹੋ ਸਕਦਾ ਹੈ ਜਾਂ ਫਿਰ ਨਹੀਂ? ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਵਾਸੀ ਜੋ ਗਲਤ ਪ੍ਰਵਿਰਤੀ ਦੇ ਲੋਕ punjab ਦੇ ਵਿੱਚ ਦਾਖਲ ਹੋ ਗਏ ਨੇ, ਜੋ ਕਿ ਹੁਣ ਅੱਜ ਦੇ ਸਮੇਂ ਦੇ ਵਿੱਚ punjab ਦੇ ਵਿੱਚ ਬਹੁ ਗਿਣਤੀ ਦੇ ਲੋਕ ਹਨ, punjabi ਹੁਣ punjab ਦੇ ਵਿੱਚ ਘੱਟ ਗਿਣਤੀ ਰਹਿ ਚੁੱਕੇ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਵਾਸੀ punjab ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਖਤਰਾ ਹੋਣ ਵਾਲੇ ਹਨ ਅਤੇ ਇਸ ਬਾਰੇ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜੋ ਗੈਰ ਕਾਨੂੰਨੀ ਪ੍ਰਵਿਰਤੀ ਦੇ ਲੋਕ ਹਨ ਉਹਨਾਂ ਨੂੰ punjab ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ ਜਾਂ ਫਿਰ ਉਹਨਾਂ ਦੀ ਸਹੀ ਥਾਂ 'ਤੇ ਉਹਨਾਂ ਨੂੰ ਪਹੁੰਚਾਇਆ ਜਾਵੇ? ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਅਤੇ ਇੱਥੋਂ ਤੱਕ ਵੀ ਲੋਕਾਂ ਨੇ ਸਾਨੂੰ ਦੱਸਿਆ ਕਿ ਜੋ ਇਤਿਹਾਸਕ ਸ਼ਹਿਰ ਹਨ ਉਹਨਾਂ ਦੀ ਹਾਲਤ ਤੱਕ ਵੀ ਇਹਨਾਂ ਲੋਕਾਂ ਵੱਲੋਂ ਕਾਫੀ ਜ਼ਿਆਦਾ ਬਦ ਤੋਂ ਬਦਤਰ ਕੀਤੀ ਗਈ ਹੈ, ਜਿਸ ਦੀਆਂ ਹਰ ਰੋਜ਼ ਘਟਨਾਵਾਂ ਸਾਹਮਣੇ ਹੁੰਦੀਆਂ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ punjabi ਦੀ ਪੱਗ ਉਤਾਰਨ 'ਤੇ ਰੱਖਿਆ ਜਾਣ ਵਾਲਾ ਇਨਾਮ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਬੰਦਾ ਸਿੰਘ ਬਹਾਦਰ ਕਾਲਜ ਅਤੇ ਮਾਤਾ ਗੁਜਰੀ ਕਾਲਜ ਦੇ ਜੋ ਕਾਲਜ ਦੀਆਂ ਕੰਧਾਂ ਹਨ ਉਹਨਾਂ ਨੂੰ ਪਾਨ ਅਤੇ ਜਰਦਾ ਥੁੱਕ ਕੇ ਲਾਲੋ ਲਾਲ ਕਰਨਾ ਵੀ ਆਪਣੇ ਆਪ ਦੇ ਵਿੱਚ ਪੰਜਾਬੀਆਂ ਦੇ ਲਈ ਨਮੋਸ਼ੀ ਦੀ ਗੱਲ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ, ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਦੀ ਇਹ ਖਾਸ ਪੇਸ਼ਕਸ਼। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਅਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ punjab ਦੇ ਲਈ ਇਹ ਜ਼ਰੂਰੀ ਮੁੱਦਾ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਰਹਿਣ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਮਿਲਦੇ ਹਾਂ ਜਲਦ। ਆਓ ਦੇਖੋ ਇਹ ਪੂਰੀ ਵੀਡੀਓ।
ਬਈ ਆਹ ਵੀਡੀਓ ਦੇਖੋ, ਇਹ ਆ ਪਿੰਡ ਹੰਬੜਾ। ਹੈਗਾ ਭਾਵੇਂ punjab ਦਾ ਪਿੰਡ ਆ, ਪਰ ਦੇਖਣ 'ਚ ਇਦਾਂ ਲੱਗਦਾ ਜਿਵੇਂ ਬਿਹਾਰ ਜਾਂ ਯੂਪੀ ਦਾ ਕੋਈ ਪਿੰਡ ਹੋਵੇ। ਇਸ ਪੂਰੇ ਰੋਡ ਤੇ ਜਾਂਦੇ ਜਾਂਦੇ ਸਾਨੂੰ ਇੱਕ ਵੀ punjabi ਤੱਕ ਨਹੀਂ ਦਿਖਿਆ। ਜਿੰਨੇ ਵੀ ਆਹ ਰੋਡ ਤੇ ਲੋਕ ਤੁਰੇ ਆ ਰਹੇ ਨੇ, ਇਹ ਸਭ ਪ੍ਰਵਾਸੀ ਨੇ, ਕਿਉਂਕਿ ਇੱਥੇ ਫੈਕਟਰੀ ਖਾਨਾ ਹੀ ਬਹੁਤ ਆ ਅਤੇ ਵੱਡੇ ਵੱਡੇ ਅਹੁਦਿਆਂ ਤੇ ਇਹ ਪ੍ਰਵਾਸੀ ਹੀ ਮੱਲ ਮਾਰ ਕੇ ਬੈਠੇ ਹਨ। ਹੰਬੜਾਂ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਪੰਜਾਬੀਆਂ ਨਾਲੋਂ ਵੀ ਜ਼ਿਆਦਾ ਵੱਧ ਰਹੀ ਅਤੇ ਉਹ ਸਮਾਂ ਵੀ ਦੂਰ ਨਹੀਂ ਜਦੋਂ ਇੱਥੇ ਦਾ ਸਰਪੰਚ ਵੀ ਇੱਕ ਪ੍ਰਵਾਸੀ ਹੋ ਸਕਦਾ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ।